ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਤੇ ਜਿਹੜੇ ਸਮਗਲਰ ਹੈਗੇ ਆ ਨਸ਼ਾ ਵੇਚਦੇ ਆ ਤੇ ਜਿਨ੍ਹਾਂ ਤੇ ਵੱਖ-ਵੱਖ ਮਕਤਮੇ ਦਰਜ ਐ ਤੇ ਜੇਲ੍ਹ 'ਚ ਐ ਤੇ ਉਹਨਾਂ ਦੀ ਜਿਹੜੀ ਹੈਗੀ ਐ ਅੰਡਰ ਸੈਕਸ਼ਨ 68 ਐਫਲ ਐਨਡੀਪੀਐਸ ਐਕਟ ਦੇ ਅਧੀਨ ਜਿਹੜੀ ਹੈਗੀ ਐ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੇ ਤਹਿਤ ਅਸੀਂ ਸਮਗਲਰ ਦੀ ਜਿਹੜੀ ਹੈਗੀ ਐ ਪ੍ਰਾਪਰਟੀ ਰਿਕਾਰਡ ਤੋਂ ਕਢਾ ਕੇ ਮਾਲ ਵਿਭਾਗ ਤੋਂ ਕਢਾ ਕੇ ਉਹ ਜਿਹੜਾ ਹੈਗਾ ਅੱਗੇ ਕਪੀਟੈਂਟ ਅਥਾਰਟੀ ਨੂੰ ਉਹਦੇ ਬਾਰੇ ਲਿਖ ਕੇ ਭੇਜਦੇ ਆ ਤੇ ਉਹਦੇ ਤੋਂ ਜਿਹੜਾ ਹੈਗਾ ਇਹ ਨੋਟਿਸ ਜਿਹੜਾ ਹੈਗਾ ਫਿਰ ਸਬੰਧਤ ਜਿਹੜਾ ਹੈਗਾ ਉਹਦੇ ਵਾਰਸਾਂ ਨੂੰ ਜਾਂ ਉਸ ਨੂੰ ਵਿਅਕਤੀ ਨੂੰ ਕੱਢਿਆ ਜਾਂਦਾ ਹੈ ਇਸੇ ਤਰ੍ਹਾਂ ਇਸੇ ਲੜੀ ਦੇ ਤਹਿਤ ਅਸੀਂ ਅੱਜ ਗਰਜਨ ਸਿੰਘ ਨਾਮ ਦੇ ਵਿਅਕਤੀ ਗਰਜਨ ਸਿੰਘ son of ਮਲ ਸਿੰਘ ਵਾਸੀ ਲੇਲੇਵਾਲ ਪਿੰਡ ਦਾ ਰਹਿਣ ਵਾਲਾ ਹੈ ਇਹ ਇੱਥੇ ਆਏ ਹੈ ਜਿਹੜਾ 2000 ਗੋਲੀਆਂ ਦੇ ਟਰਾਮਾਡੋਲ ਜਿਹੜੀਆਂ ਤੋਂ ਬਰਬਦ ਹੋਈਆਂ ਸੀ ਉਹਦੇ ਵਿੱਚ ਜਿਹੜਾ ਇਹ ਜੇਲ੍ਹ ਦੇ ਵਿੱਚ ਹੈ ਤੇ ਇਹਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਮਲ ਸਿੰਘ ਇਹਨਾਂ ਨੂੰ ਜਿਹੜਾ ਹੈਗਾ ਇਹ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਜਿਹੜੇ ਮੌਤਪਰ ਵਿਅਕਤੀ ਹੈ ਹੋਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅੱਜ ਅਸੀਂ ਇਹ 66 ਹਫ਼ਤਾ ਦਾ ਨੋਟਿਸ ਜਿਹੜਾ ਇਹਨਾਂ ਦੇ ਜਿਹੜਾ ਘਰ ਦੇ ਬਾਹਰ ਚਪਕਾਇਆ ਤੇ ਇਹਨਾਂ ਨੂੰ ਜਿਹੜਾ ਹੈਗਾ ਹੁਣ ਕੰਪੀਟੈਂਟ ਅਥਾਰਟੀ ਤੋਂ ਕਾਲ ਆਊਗੀ ਤੇ ਕਾਲ ਤੋਂ ਬਾਅਦ ਇਹ ਆਪਣੇ ਸਬੂਤ ਪੇਸ਼ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਇਹਦੇ ਚੋਲੀ ਲਈ ਫੈਸਲਾ ਲਵੇਗਾ